ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਦਾ ਇਸ ਚੈਨਲ ਤੇ ਸਵਾਗਤ ਕਰਦੇ ਹਾਂ। ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਖੇਤਰਾਂ ਦੀ ਗੱਲ ਕਰਾਂਗੇ ਕਿ ਆਉਣ ਵਾਲੇ ਅਗਲੇ ਘੰਟਿਆਂ ਵਿੱਚ ਕਿਤੇ ਕਿਤੇ ਮੀਂਹ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ। ਜਿਵੇਂ ਕਿ ਤੁਹਾਨੂੰ ਪਤਾ, ਰਾਤ ਤੋਂ ਹੀ ਮੀਂਹ ਦੀ ਗਤੀਵਿਧੀਆਂ ਜਾਰੀ ਨੇ। ਰਾਤ ਤੋਂ ਲੈ ਕੇ ਤੜਕਸਾਰ ਤੋਂ ਹੁਣ ਵੀ ਕਈ ਇਲਾਕਿਆਂ ਵਿੱਚ ਮੀਂਹ ਦਰਜ ਕੀਤਾ ਜਾ ਰਿਹਾ। ਇਸ ਵਿੱਚ ਸਭ ਤੋਂ ਜਿਹੜੇ ਜ਼ਿਆਦਾ ਪ੍ਰਭਾਵਿਤ ਜ਼ਿਲ੍ਹੇ ਹੋਏ ਨੇ, ਬਿਲਕੁਲ ਦੱਖਣੀ ਖੇਤਰ ਜਾਂ ਜੇ ਆਪਣੇ ਰਾਜਸਥਾਨ ਹੋ ਗਿਆ, ਹਰਿਆਣਾ ਦੇ ਨਾਲ ਲੱਗਦੇ ਖੇਤਰ ਇਹ ਸਭ ਤੋਂ ਜ਼ਿਆਦਾ ਪ੍ਰਭਾਵਿਤ ਹੋਏ ਨੇ, ਜਿਵੇਂ ਸ਼੍ਰੀ ਗੰਗਾਨਗਰ ਹੋ ਗਿਆ, ਹਨੂੰਮਾਨਗੜ੍ਹ, ਅਨੂਪਗੜ੍ਹ, ਖਾਜੂਵਾਲਾ, ਬੀਕਾਨੇਰ ਹੋ ਗਿਆ, ਚੂਰੂ ਹੋ ਗਿਆ, ਇਸ ਦੇ ਆਸ-ਪਾਸ ਖੇਤਰ ਹੋ ਗਏ, ਗੰਗਾਨਗਰ ਹੋ ਗਿਆ, ਉਸ ਤੋਂ ਬਾਅਦ ਸੰਗਰੀਆ ਹੋ ਗਿਆ ਤੇ ਜਿਹੜੇ ਸਿਰਸਾ ਹੋ ਗਿਆ, ਹਿਸਾਰ ਹੋ ਗਿਆ, ਇਸ ਦੇ ਨਾਲ ਫਤਿਹਾਬਾਦ ਹੋ ਗਿਆ ਤੇ ਇਸ ਦੇ ਨਾਲ ਲੱਗਦੇ ਖੇਤਰ ਹੋ ਗਏ, ਬਾਕੀ ਜੋ ਵੀ ਜ਼ਿਲ੍ਹੇ ਹੈਗੇ ਨੇ। ਤੇ ਬਾਕੀ ਪੰਜਾਬ ਦੇ ਜਿਹੜੇ ਦੱਖਣੀ ਖੇਤਰ ਬਿਲਕੁਲ ਫਾਜ਼ਿਲਕਾ, ਫਰੀਦਕੋਟ, ਮੁਕਤਸਰ, ਬਠਿੰਡਾ, ਮਾਨਸਾ, ਸੰਗਰੂਰ, ਪਟਿਆਲਾ ਦੇ ਕੁਝ ਭਾਗ ਹੋ ਗਏ, ਉਸ ਤੋਂ ਬਾਅਦ ਫਿਰੋਜ਼ਪੁਰ ਦੇ ਦੱਖਣੀ ਖੇਤਰ, ਕੁਝ ਪੂਰਬ ਪੱਛਮੀ ਖੇਤਰ ਹੋ ਗਏ ਜਾਂ ਮੁਕਤਸਰ ਦੇ ਕੁਝ ਭਾਗ, ਇਹਨਾਂ ਵਿੱਚ ਸੰਭਾਵਨਾ ਜ਼ਿਆਦਾ ਰਹੀ ਤੇ ਇਹਨਾਂ ਖੇਤਰਾਂ ਵਿੱਚ ਜਿਹੜੇ ਕਾਫੀ ਆਪਾਂ ਗੱਲ ਕਰੀਏ ਕੁਝ ਇਲਾਕਿਆਂ ਵਿੱਚ ਹਲਕਾ ਦਰਮਿਆਨਾ ਤੇ ਕੁਝ ਇਲਾਕਿਆਂ ਵਿੱਚ ਭਾਰੀ ਮੀਂਹ ਦੀ ਝੱਟ ਜਿਹੜੀ ਵੇਖਣ ਨੂੰ ਮਿਲੀ ਹੈ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਡੇ ਮੌਸਮ ਜਿਹੜਾ ਕਿਸ ਤਰ੍ਹਾਂ ਬਣਿਆ, ਕਿੰਨਾ ਕੁ ਮੀਂਹ ਪਿਆ ਸਵੇਰ ਦਾ। ਤੇ ਬਾਕੀ ਜਿਹੜੇ ਜ਼ਿਲ੍ਹੇ ਹੈਗੇ ਨੇ, ਆਲਮੋਸਟ ਉਤਲੇ ਜ਼ਿਲ੍ਹਿਆਂ ਦੀ ਗੱਲ ਕਰੀਏ, ਜਿਵੇਂ ਪਠਾਨਕੋਟ, ਗੁਰਦਾਸਪੁਰ ਹੋ ਗਿਆ, ਹੁਸ਼ਿਆਰਪੁਰ ਦੇ ਹੋ ਗਏ, ਨਵਾਂ ਸ਼ਹਿਰ ਦੇ, ਰੂਪਨਗਰ ਦੇ, ਇਸ ਦੇ ਨਾਲ ਲੁਧਿਆਣਾ ਦੇ ਖੇਤਰ ਹੋ ਗਏ, ਜਲੰਧਰ, ਕਪੂਰਥਲਾ, ਅੰਮ੍ਰਿਤਸਰ, ਤਰਨਤਾਰਨ, ਇੱਥੇ ਫਿਲਹਾਲ ਘੱਟ ਕਾਰਵਾਈਆਂ ਵੇਖਣ ਨੂੰ ਮਿਲੀਆਂ ਨੇ। ਕੁਝ ਖੇਤਰਾਂ ਵਿੱਚ, ਥੋੜ੍ਹੇ ਬਹੁਤ ਖੇਤਰਾਂ ਵਿੱਚ ਜਿਹੜੇ ਹਲਕੇ ਛਰਾਟੇ ਦਰਜ ਕੀਤੇ ਗਏ ਨੇ। ਜ਼ਿਆਦਾਤਰ ਇਲਾਕਿਆਂ ਵਿੱਚ ਇੱਥੇ ਜਿਹੜੀ ਬੱਦਲਵਾਈ ਬਣੀ ਹੋਈ ਤੇ ਆਉਣ ਵਾਲੇ ਅਗਲੇ ਘੰਟਿਆਂ ਵਿੱਚ ਪੰਜਾਬ ਦੇ ਬਿਲਕੁਲ ਜਿਹੜੇ ਉੱਪਰਲੇ ਖੇਤਰ ਹੈਗੇ ਨੇ, ਜਿਵੇਂ ਫਾਜ਼ਿਲਕਾ ਤੋਂ ਉੱਪਰ ਉੱਪਰ ਜੋ ਵੀ ਹੈਗੇ ਨੇ, ਫਿਰੋਜ਼ਪੁਰ ਹੋ ਗਿਆ ਜਾਂ ਤਰਨਤਾਰਨ ਦੇ ਕੁਝ ਭਾਗ, ਜਲੰਧਰ, ਕਪੂਰਥਲਾ ਦੇ ਕੁਝ ਭਾਗ ਜਾਂ ਬਰਨਾਲਾ ਹੋ ਗਿਆ, ਇਸ ਦੇ ਨਾਲ ਲੱਗਦੇ ਮੋਗਾ ਦੇ ਖੇਤਰ ਹੋ ਗਏ, ਮੁਕਤਸਰ ਹੋ ਗਿਆ, ਫਰੀਦਕੋਟ ਹੋ ਗਿਆ, ਇਹਨਾਂ ਖੇਤਰਾਂ ਵਿੱਚ। ਤੇ ਬਾਕੀ ਜਿਹੜੇ ਥੱਲੇ ਦੱਖਣੀ ਖੇਤਰ ਹੋ ਗਏ, ਫਾਜ਼ਿਲਕਾ ਦੇ ਕੁਝ ਭਾਗ ਹੋ ਗਏ, ਅਬੋਹਰ, ਮਲੋਟ ਹੋ ਗਿਆ ਤੇ ਨਾਲ ਲੱਗਦੇ ਸਿਰਸਾ, ਹਿਸਾਰ, ਫਤਿਹਾਬਾਦ ਹੋ ਗਿਆ, ਕਰਨਾਲ, ਕੈਥਲ, ਚੰਡੀਗੜ੍ਹ ਹੋ ਗਿਆ, ਆਪਣਾ ਅੰਬਾਲਾ ਹੋ ਗਿਆ, ਪੰਚਕੂਲਾ ਹੋ ਗਿਆ ਜਾਂ ਸੰਗਰੂਰ, ਪਟਿਆਲਾ, ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ ਹੋ ਗਿਆ, ਖਾਜੂਵਾਲਾ ਹੋ ਗਿਆ, ਇਸ ਦੇ ਨਾਲ ਲੱਗਦੇ ਕੁਝ ਖੇਤਰ ਜਿਵੇਂ ਸੰਗਰੀਆ ਹੋ ਗਿਆ, ਚੂਰੂ ਹੋ ਗਿਆ ਤੇ ਇਹਨਾਂ ਵਿੱਚ ਸੰਭਾਵਨਾ ਰਹੇਗੀ, ਯਾਨੀ ਕਿ ਇਹਨਾਂ ਵਿੱਚ ਆਉਣ ਵਾਲੇ ਅਗਲੇ 2 ਤੋਂ ਲੈ ਕੇ 4 ਘੰਟੇ ਵਿੱਚ ਸਿਸਟਮ ਜਿਹੜਾ ਐਕਟਿਵ ਰਹੇਗਾ। ਇਹਨਾਂ ਕਿਤੇ ਵੀ ਜਿਹੜੇ ਹਲਚਲਾਂ ਵੇਖਣ ਨੂੰ ਮਿਲ ਸਕਦੇ, ਕਿਤੇ ਕਿਤੇ ਹਲਕੇ ਛਰਾਟੇ, ਕਿਤੇ ਇੱਕਾ ਦੁੱਕਾ ਭਾਗਾਂ ਵਿੱਚ ਦਰਮਿਆਨੇ ਛਰਾਟੇ ਦਰਜ ਕੀਤੇ ਜਾ ਸਕਦੇ ਨੇ। ਤੇ ਬਾਕੀ ਮਾਝਾ ਦੁਆਬਾ ਦੇ ਖੇਤਰਾਂ ਵਿੱਚ ਥੋੜ੍ਹੀ ਬਹੁਤੀ ਬੱਦਲਵਾਈ ਜਿਹੜੀ ਬਣਨੀ ਸ਼ੁਰੂ ਹੋ ਗਈ ਤੇ ਇੱਥੇ ਵੀ ਆਉਣ ਵਾਲੇ ਘੰਟਿਆਂ ਵਿੱਚ ਕੁਝ ਕੁ ਇਲਾਕਿਆਂ ਵਿੱਚ ਜਿਹੜੇ ਮੀਂਹ ਦੇ ਛਰਾਟੇ ਦਰਜ ਕੀਤੇ ਜਾ ਸਕਦੇ ਨੇ। ਜਿਹੜਾ ਸਿਸਟਮ ਹੋਵੇਗਾ ਕਰੀਬ 3 ਤੋਂ ਲੈ ਕੇ 4 ਘੰਟੇ, ਯਾਨੀ ਕਿ 10-11 ਵਜੇ ਤੱਕ ਐਕਟਿਵ ਜ਼ਿਆਦਾ ਰਹੇਗਾ। ਉਸ ਤੋਂ ਬਾਅਦ ਸਿਸਟਮ ਜਿਹੜਾ ਕਮਜ਼ੋਰ ਪੈਣਾ ਸ਼ੁਰੂ ਹੋ ਜਾਏਗਾ, ਫਿਰ ਤੋਂ ਜਿਹੜੀ ਬੱਦਲਵਾਈ ਬਣਨੀ ਸ਼ੁਰੂ ਹੋ ਸਕਦੀ ਹੈ ਦੁਪਹਿਰ ਸ਼ਾਮ ਦੇ ਆਸ-ਪਾਸ ਕੁਝ ਕੁ ਇਲਾਕਿਆਂ ਵਿੱਚ। ਤਾਂ ਇਹ ਬੱਦਲਵਾਈ ਬਣੇਗੀ ਜਾਂ ਨਹੀਂ ਬਣੇਗੀ, ਇਹ ਤੁਹਾਨੂੰ ਆਪਾਂ ਦੁਪਹਿਰ ਸ਼ਾਮ ਦੀ ਵੀਡੀਓ ਵਿੱਚ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਫਿਲਹਾਲ ਜਿਹੜੇ ਦੱਖਣੀ ਖੇਤਰ ਹੋ ਗਏ ਜਾਂ ਰਾਜਸਥਾਨ ਦੇ ਉੱਤਰੀ ਪੱਛਮੀ ਜਿਹੜੇ ਜ਼ਿਲ੍ਹੇ ਦੱਸੇ ਨੇ ਤੁਹਾਨੂੰ, ਜਾਂ ਹਰਿਆਣਾ ਦੇ ਜਿਹੜੇ ਖੇਤਰ ਹੋ ਗਏ, ਬਿਲਕੁਲ ਪੰਜਾਬ ਦੇ ਨਾਲ ਲੱਗਦੇ ਖੇਤਰ ਹੋ ਗਏ, ਜਾਂ ਕੁਛ ਹਿਸਾਰ, ਫਤਿਹਾਬਾਦ ਹੋ ਗਿਆ ਜਾਂ ਦਿੱਲੀ ਦੇ ਆਸ-ਪਾਸ ਖੇਤਰ ਹੋ ਗਏ ਜਾਂ ਬੀਕਾਨੇਰ ਹੋ ਗਿਆ, ਸੰਗਰੀਆ ਦੇ ਆਸ-ਪਾਸ ਜੋ ਵੀ ਖੇਤਰ ਹੈਗੇ ਨੇ ਆਪਣੇ ਰਾਜਸਥਾਨ ਦੇ ਨਾਲ ਲੱਗਦੇ, ਹਰਿਆਣਾ ਦੇ ਬਿਲਕੁਲ ਪੱਛਮੀ ਖੇਤਰ, ਇਹਨਾਂ ਖੇਤਰਾਂ ਵਿੱਚ ਸੰਭਾਵਨਾ ਰਹੇਗੀ। ਬਾਕੀ ਹਿਸਾਰ, ਸਰਸਾ, ਫਤਿਹਾਬਾਦ, ਕਰਨਾਲ, ਕੈਥਲ, ਅੰਬਾਲਾ, ਪੰਚਕੂਲਾ, ਕੈਥਲ, ਇਸ ਦੇ ਨਾਲ ਪਾਣੀਪਤ ਹੋ ਗਿਆ, ਚੰਡੀਗੜ੍ਹ, ਅੰਬਾਲਾ, ਇੱਥੇ ਜਿਹੜੀ ਸੰਭਾਵਨਾ ਰਹੇਗੀ। ਤਾਂ ਉਸ ਤੋਂ ਬਾਅਦ ਪੰਜਾਬ ਦੇ ਬਿਲਕੁਲ ਦੱਖਣੀ ਜੋ ਵੀ ਤੁਹਾਨੂੰ ਜ਼ਿਲ੍ਹੇ ਦੱਸੇ ਨੇ, ਇਹਨਾਂ ਵਿੱਚ ਸੰਭਾਵਨਾ ਵੱਧ ਰਹੇਗੀ, ਯਾਨੀ ਕਿ ਫਿਰੋਜ਼ਪੁਰ ਤੋਂ ਲੈ ਕੇ ਥੱਲੇ ਥੱਲੇ ਜੋ ਵੀ ਇਲਾਕੇ ਹੈਗੇ ਨੇ, ਫਿਰੋਜ਼ਪੁਰ ਹੋ ਗਿਆ, ਉਸ ਤੋਂ ਬਾਅਦ ਫਾਜ਼ਿਲਕਾ ਹੋ ਗਿਆ, ਮੁਕਤਸਰ ਹੋ ਗਿਆ, ਫਰੀਦਕੋਟ ਹੋ ਗਿਆ, ਉਸ ਤੋਂ ਬਾਅਦ ਨਾਲ ਲੱਗਦੇ ਬਠਿੰਡਾ ਦੇ ਕੁਝ ਭਾਗ ਹੋ ਗਏ ਤੇ ਆਪਣੇ ਮਾਨਸਾ ਹੋ ਗਿਆ ਤੇ ਨਾਲ ਲੱਗਦੇ ਆਪਣਾ ਸੰਗਰੂਰ ਹੋ ਗਿਆ ਤੇ ਆਪਣਾ ਜੋ ਵੀ ਪਟਿਆਲਾ ਤੇ ਇਸ ਦੇ ਨਾਲ ਲੱਗਦੇ ਫਤਿਹਗੜ੍ਹ ਸਾਹਿਬ ਦੇ ਇਲਾਕੇ, ਮਲੇਰਕੋਟਲਾ, ਆਪਣੇ ਬਰਨਾਲਾ ਦੇ ਕੁਝ ਭਾਗ, ਇਹਨਾਂ ਵਿੱਚ ਸੰਭਾਵਨਾ ਜ਼ਿਆਦਾ ਰਹੇਗੀ। ਜਿਹੜੇ ਚੰਡੀਗੜ੍ਹ ਦੇ ਨਾਲ ਮੋਹਾਲੀ ਹੋ ਗਿਆ, ਰੂਪਨਗਰ ਦੇ ਖੇਤਰਾਂ ਵਿੱਚ ਸੰਭਾਵਨਾ ਜਿਹੜੀ ਬਣ ਸਕਦੀ ਤੇ ਬਾਕੀ ਕੁਝ ਮਾਝਾ ਦੁਆਬਾ ਦੇ ਖੇਤਰਾਂ ਵਿੱਚ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਹੈ। ਯਾਨੀ ਕਿ ਸਿਸਟਮ ਥੋੜ੍ਹਾ ਉਤਾਂਹ ਨੂੰ ਜੇਕਰ ਵੱਧਦਾ ਹੈ ਤਾਂ ਸਿਸਟਮ ਇਸ ਵੱਲ ਜਾਣ ਦੀ ਸੰਭਾਵਨਾ, ਯਾਨੀ ਕਿ ਪਹਾੜਾਂ ਵੱਲ ਕੂਚ ਕਰੇਗਾ, ਜਿਹੜੇ ਥੱਲੜੇ ਬਿਲਕੁਲ ਲੁਧਿਆਣਾ ਦੇ ਆਸ-ਪਾਸ ਖੇਤਰਾਂ ਨੂੰ ਪ੍ਰਭਾਵਿਤ ਕਰ ਸਕਦਾ। ਇਸ ਤੋਂ ਜਿਹੜਾ ਸਿਸਟਮ ਸਿੱਧਾ ਕ੍ਰਾਸ ਕਰੇਗਾ, ਕੁਝ ਹਰਿਆਣਾ ਦੇ ਥੱਲੋਂ ਦੀ ਖੇਤਰ ਸਿਸਟਮ ਕ੍ਰਾਸ ਕਰੇਗਾ। 2 ਤੋਂ ਲੈ ਕੇ 4 ਘੰਟੇ ਤੱਕ ਸਿਸਟਮ ਐਕਟਿਵ ਰਹਿਣ ਦੇ ਆਸਾਰ ਨੇ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟ ਸੀ। ਤਾਂ ਆਉਣ ਵਾਲੇ ਅਗਲੇ ਘੰਟਿਆਂ ਵਿੱਚ ਜਿਹੜੇ ਪੰਜਾਬ ਦੇ ਕੁਝ ਦੱਖਣੀ, ਪੱਛਮੀ ਜਾਂ ਪੂਰਬੀ ਜਾਂ ਮੱਧ ਪੰਜਾਬ, ਕੁਝ ਮਾਝਾ ਦੁਆਬਾ ਤੇ ਜਾਂ ਦੱਖਣੀ ਖੇਤਰ ਹੋ ਗਏ ਜਿਵੇਂ, ਇਹਨਾਂ ਸੰਭਾਵਨਾ ਰਹੇਗੀ। ਤੇ ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ, ਖਾਜੂਵਾਲਾ ਤੇ ਬੀਕਾਨੇਰ, ਇਸ ਦੇ ਆਸ-ਪਾਸ ਚੂਰੂ ਹੋ ਗਿਆ, ਸੰਗਰੀਆ ਹੋ ਗਿਆ ਤੇ ਉਸ ਤੋਂ ਬਾਅਦ ਸਿਰਸਾ, ਹਿਸਾਰ, ਫਤਿਹਾਬਾਦ, ਰੋਹਤਕ, ਕਰਨਾਲ, ਕੈਥਲ, ਅੰਬਾਲਾ, ਪੰਚਕੂਲਾ, ਚੰਡੀਗੜ੍ਹ, ਇਸ ਦੇ ਨਾਲ ਲੱਗਦੇ ਖੇਤਰਾਂ ਨੂੰ ਪ੍ਰਭਾਵਿਤ ਕਰਨ ਦੀ ਸ਼ਮਤਾ ਰੱਖ ਸਕਦਾ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟਸ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦਾ ਸੀ। ਤਾਂ ਕੋਈ ਵੀ ਨਵੀਂ ਜਾਣਕਾਰੀ ਮਿਲੇਗੀ ਤੁਹਾਡੇ ਤੱਕ ਜ਼ਰੂਰ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਵੀਡੀਓ ਨੂੰ ਅੰਤ ਤੱਕ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।